ਅਸਲਾਮ ਵਾਲੇਕੁਮ, ਸਤਿ ਸ੍ਰੀ ਅਕਾਲ, ਕਿੱਦਾਂ ਹਾਲ ਚਾਲ ਵੀਰੋ, ਠੀਕ ਠਾਕ ਹੋ? ਲਓ, ਮੈਂ ਤਾਂ ਬੜਾ ਸੁਣਿਆ ਮੁਹੰਮਦ ਸਦੀਕ ਸਾਹਿਬ ਨੂੰ, ਇਨ ਤੁਸੀਂ ਮੈਂ ਕਿਹਾ ਫਸਟ ਟਾਈਮ ਸੁਣਨ ਲੱਗੇ।
ਮੈਂ ਫਸਟ ਟਾਈਮ ਸੁਣ ਰਿਹਾ ਅੱਜ, ਫਸਟ ਟਾਈਮ।
ਤੁਸੀਂ ਫਸਟ ਟਾਈਮ ਸੁਣਦੇ ਹੋਵੋਗੇ, ਅਸੀਂ ਸਦੀਕ ਸਾਹਿਬ ਨੂੰ ਬੜੀ ਦੇਰ ਤੋਂ ਸੁਣਦੇ ਪਏ ਹਾਂ।
ਹਾਂ, ਅਸੀਂ ਸਦੀਕ ਸਾਹਿਬ ਨੂੰ ਬੜਾ ਸੁਣਿਆ, ਸ- ਸ- ਮੁਹੰਮਦ ਸਦੀਕ ਤੇ ਰਣਜੀਤ ਕੌਰ।
ਲੈਜੈਂਡ।
ਆਏ ਹਾਏ ਹਾਏ, ਮੈਂ ਕਹਿੰਦਾ ਵਾ ਇਹਨਾਂ ਦਾ ਜੋ ਇਹਨਾਂ ਦਾ ਦਾ ਮੁਕਾਬਲਾ ਸੀ ਨਾ, ਉਹ ਕੋਈ ਨਹੀਂ ਭੁੱਲ ਸਕਦਾ। ਇਹਨਾਂ ਦੀ ਬੜੀ ਆਲਾ ਕਮਾਲ ਦੀ ਜੋੜੀ ਹੁੰਦੀ ਸੀ ਇਹਨਾਂ ਦੀ।
ਚਲੋ ਫਿਰ ਪਹਿਲੇ ਵੇਖੀਏ, ਸੁਣੀਏ ਇਹਨਾਂ ਨੂੰ।
ਲਓ ਜੀ, ਜਰਾ ਅੱਜ ਇਹਨਾਂ ਨੂੰ ਸੁਣਾਈਏ ਮੁਹੰਮਦ ਸਦੀਕ ਸਾਹਿਬ।
ਮੈਂ ਮੈਂ ਨਾ ਆਪਣਾ ਦਿਲਜੀਤ ਦੋਸਾਂਝ ਦਾ ਨਾ ਇੱਕ ਲਾਈਵ ਪਰਫਾਰਮੈਂਸ ਦੇਖਦਾ ਪਿਆ ਤੇ ਉੱਥੇ ਉਹਨਾਂ ਨੂੰ ਪਤਾ ਚੱਲਿਆ ਕਿ ਆਪਣਾ ਸਦੀਕ ਸਾਹਿਬ ਜਿਹੜੇ ਨੇ ਉਹ ਵੀ ਆਏ ਹੋਏ ਨੇ।
ਉੱਥੇ ਲੈ ਕੇ ਗਿਆ ਸੀ ਇਹਨੂੰ
ਅ, ਅਮਰੀਕਾ ਦੀ ਗੱਲ ਹੈ ਕਿ ਪਤਾ ਨਹੀਂ ਲੰਡਨ ਦੀ ਗੱਲ ਹੈ,
ਬਾਹਰ ਦੇ ਮੁਲਕ ਦਾ।
ਸਹੀ।
ਠੀਕ ਹੈ। ਤੇ ਉਹਨਾਂ ਨੂੰ ਪਤਾ ਚੱਲਿਆ, ਉਹਨਾਂ ਨੇ ਸਪੈਸ਼ਲ ਇਨਵਾਈਟ ਮਾਰਿਆ ਕੀਤਾ ਕਿ ਮੇਰਾ ਕੱਲ੍ਹ ਪ੍ਰੋਗਰਾਮ ਹੈ ਲਾਈਵ ਤੇ ਤੁਸੀਂ ਆਉਣਾ ਹੈ ਜ਼ਰੂਰ।
ਹੂੰ। ਸਹੀ।
ਹੂੰ
ਇਹਨਾਂ ਨੇ ਉਹਨਾਂ ਨੂੰ ਸਟੇਜ ਤੇ ਬੁਲਾਇਆ, ਸਟੇਜ ਤੇ ਬੁਲਾ ਕੇ ਆਪਣਾ ਮਾਈਕ ਦੇ ਅੱਗੇ ਖਿਲਾਰ ਕੇ ਇਹਨਾਂ ਕੋਲੋਂ ਇੱਕ ਗੀਤ ਗਵਾਇਆ।
ਹੂੰ।
ਫਿਰ ਇਹਨਾਂ ਨੂੰ ਇੱਕ ਤੁੰਬੀ ਗਿਫਟ ਕੀਤੀ।
ਅੱਛਾ।
ਹੂੰ
ਤੁੰਬੀ ਤੁੰਬੀ ਤੋਂ ਹੀ ਫੇਮਸ ਨੇ, ਆਪਣੀ ਆਵਾਜ਼ ਇਹਨਾਂ ਦੀ ਬਹੁਤ ਨਿਰਾਲੀ ਆਵਾਜ਼ ਹੈ। ਤੇ ਜਦੋਂ ਗਿਫਟ ਕੀਤੀ ਨਾ, ਤੇ ਮੈਂ ਕਹਿੰਦਾ ਦਿਲਜੀਤ ਨੇ ਐਸਾ ਵੱਡਾ ਕੰਮ ਕੀਤਾ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਉਣ ਵਾਲਾ।
ਗੈਟਅਪ ਦੋਵਾਂ ਦਾ ਇੱਕੋ ਵਰਗਾ ਕੀਤਾ ਸੀ, ਦਿਲਜੀਤ ਨੇ ਵੀ ਇਹਨਾਂ ਵਰਗਾ ਗੈਟਅਪ ਕੀਤਾ ਸੀ।
ਕੀ ਬਾਤ।
ਕਿਸੇ ਨੂੰ ਰਿਸਪੈਕਟ ਦੇਣਾ ਬੜੀ ਵੱਡੀ ਗੱਲ ਹੁੰਦੀ ਹੈ ਸਿੰਗਰ ਨੂੰ।
ਬੜੀ ਗੱਲ ਹੈ।
ਚਲੋ ਸੁਣੀਏ ਫਿਰ।
ਸਾਡਾ ਇੱਕ ਬੜਾ ਹੀ ਪਿਆਰਾ ਗੀਤ ਜਿਹੜਾ ਸਾਨੂੰ ਆਪਣਾ ਬਹੁਤ ਪਸੰਦ ਹੈ, ਤੁਸੀਂ ਜ਼ਰੂਰ ਉਹਨੂੰ ਟੇਪ ਤੇ ਸੁਣਿਆ ਹੋਊਗਾ ਗੀਤ। ਚਲੋ ਤੁਹਾਡੇ ਪਿੱਛੇ ਮੈਂ ਪੇਸ਼ ਕਰਨ ਲੱਗਿਆ, ਸੁਣਾ ਦਾ। ਇੱਕ ਦਿਨ ਨਾ ਰੇਤ ਵਾਂਗੂ ਢਲ ਜੂ ਜਵਾਨੀ ਤੇਰੀ, ਉੜ ਜੂ ਕਪੂਰ ਵਾਂਗੂ ਰੰਗ ਬੱਲੀਏ। ਇੱਕ ਦਿਨ ਨਾ ਰੇਤ ਵਾਂਗੂ ਢਲ ਜੂ ਜਵਾਨੀ ਤੇਰੀ, ਉੜ ਜੂ ਕਪੂਰ ਵਾਂਗੂ ਰੰਗ ਬੱਲੀਏ। ਨੀ ਕਦੇ ਮਿੱਤਰਾਂ ਦੀ, ਮਿੱਤਰਾਂ ਦੀ ਖੰਘ ਵਿੱਚ ਖੰਘ ਬੱਲੀਏ।
ਹੋ
ਨੀ ਕਦੇ ਮਿੱਤਰਾਂ
ਹਾਏ,
ਮਿੱਤਰਾਂ ਦੀ ਖੰਘ ਵਿੱਚ ਖੰਘ ਬੱਲੀਏ।
ਦੀ, ਉਹ ਮਿੱਤਰਾਂ ਦੀ ਖੰਘ ਵਿੱਚ ਖੰਘ ਬੱਲੀਏ।
ਖੰਡ ਬੱਲੀਏ।
ਨਾਲ ਕੌਣ ਹੈ ਸਨੀ ਵੀਰੇ?
ਰਣਜੀਤ ਕੌਰ, ਮੈਡਮ ਰਣਜੀਤ ਕੌਰ, ਇਹ ਦੁਨੀਆ ਤੇ ਚੜ੍ਹਾਈ ਕਰ ਗਏ ਨਾ, ਬਹੁਤ ਲੈਜੈਂਡ।
ਰਣਜੀਤ ਕੌਰ।
ਇੱਕ ਦਿਨ ਨਾ ਰੇਤ ਵਾਂਗੂ ਢਲ ਜੂ ਜਵਾਨੀ ਤੇਰੀ, ਉੜ ਜੂ ਕਪੂਰ ਵਾਂਗੂ ਰੰਗ ਬੱਲੀਏ। ਇੱਕ ਦਿਨ ਨਾ ਰੇਤ ਵਾਂਗੂ ਢਲ ਜੂ ਜਵਾਨੀ ਤੇਰੀ, ਉੜ ਜੂ ਕਪੂਰ ਵਾਂਗੂ ਰੰਗ ਬੱਲੀਏ। ਨੀ ਗੱਲ ਮਿੱਤਰਾਂ ਦੀ, ਉਹ ਮਿੱਤਰਾਂ ਦੀ ਖੰਘ ਵਿੱਚ ਖੰਘ ਬੱਲੀਏ। ਨੀ ਗੱਲ ਮਿੱਤਰਾਂ ਦੀ, ਉਹ ਮਿੱਤਰਾਂ ਦੀ ਖੰਘ ਵਿੱਚ ਖੰਘ ਬੱਲੀਏ।
ਅੱਛਾ, ਇਹ ਜਿਵੇਂ ਆਪਣਾ ਚਮਕੀਲਾ ਬਾਈ ਦੇ ਸੌਂਗ ਸੀ, ਠੀਕ ਹੈ, ਇਹ ਉਵੇਂ ਹੀ ਆਪਣਾ ਕੰਬੀਨੇਸ਼ਨ ਚ ਬਣਾਉਂਦੇ ਨੇ।
ਤੇਰੀ ਗੱਲ ਮੇਰੀ ਗੱਲ ਇੱਕੋ ਗੱਲ ਬਾਤ ਨੀ।
ਨਾਲ ਲਾ ਕੇ ਸਾਰਾ ਜੱਗ ਵੈਰ ਪਾ ਲਿਆ।
ਅੱਲੜ ਪੁਣੇ ਚ, ਅੱਲੜ ਪੁਣੇ ਚ ਰੋਗ ਉਮਰਾਂ ਦਾ ਲਾ ਲਿਆ, ਤੇਰੇ ਨਾਲ ਲਾ ਕੇ ਸਾਰਾ ਜੱਗ ਵੈਰ ਪਾ ਲਿਆ। ਮੱਲੋ ਮੱਲੀ ਲੱਗ ਗਈਆਂ ਹੱਟਿਆਂ ਨਾ ਮੰਨ, ਮੱਲੋ ਮੱਲੀ ਲੱਗ ਗਈਆਂ, ਮੱਲੋ ਮੱਲੀ ਲੱਗ ਗਈਆਂ ਹੱਟਿਆਂ ਨਾ ਮੰਨ, ਜੱਟ ਨੂੰ ਬਣਾਏ ਸੀ ਮੈਂ ਲੱਖ ਹਾਣੀਆਂ ਵੇ। ਅੱਜ ਕੱਲ ਲੜੀ, ਕੱਲ ਲੜੀ ਤੇਰੀ ਮੇਰੀ ਅੱਖ ਹਾਣੀਆਂ ਵੇ, ਅੱਜ ਕੱਲ ਲੜੀ, ਹਾਏ ਕੱਲ ਲੜੀ ਤੇਰੀ ਮੇਰੀ ਅੱਖ ਹਾਣੀਆਂ।
ਆਏ ਹਾਏ। ਉਹ ਭੁੱਲੇ ਨਾ ਭੁਲਾਇਆ ਤੇਰੀ ਵੀਣੀ ਦੀ ਏ ਵੰਗ ਨੀ, ਭੁੱਲੇ ਨਾ ਭੁਲਾਇਆ ਤੇਰੀ ਵੀਣੀ ਦੀ ਏ ਵੰਗ ਨੀ। ਓਏ ਜਾਣ ਨਸ਼ੇ ਆਉਂਦੇ ਤੇਰੇ ਕੂਲੇ ਕੂਲੇ ਅੰਗ ਨੀ, ਜਾਣ ਨਸ਼ੇ ਆਉਂਦੇ ਤੇਰੇ ਕੂਲੇ ਕੂਲੇ ਅੰਗ ਨੀ। ਉਹ ਭੁੱਲੇ ਨਾ ਭੁਲਾਇਆ, ਭੁੱਲੇ ਨਾ ਭੁਲਾਇਆ, ਭੁੱਲੇ ਨਾ ਭੁਲਾਇਆ ਤੇਰੀ ਵੀਣੀ ਦੀ ਏ ਵੰਗ ਨੀ, ਭੁੱਲੇ ਨਾ ਭੁਲਾਇਆ ਤੇਰੀ ਵੀਣੀ ਦੀ, ਉਹ ਭੁੱਲੇ ਨਾ ਭੁਲਾਇਆ ਤੇਰੀ ਵੀਣੀ ਦੀ ਏ ਵੰਗ ਨੀ। ਜਾਣ ਨਸ਼ੇ ਆਉਂਦੇ ਤੇਰੇ ਕੂਲੇ ਕੂਲੇ ਅੰਗ ਨੀ, ਉਹ ਜਾਣ ਨਸ਼ੇ ਆਉਂਦੇ ਤੇਰੇ ਕੂਲੇ ਕੂਲੇ ਅੰਗ ਨੀ। ਕੰਧ ਜਿਹਾ ਮੱਥਾ ਅਤੇ ਅੱਖੀਆਂ ਬਲੌਰੀ, ਕੰਧ ਜਿਹਾ ਮੱਥਾ ਅਤੇ ਅੱਖੀਆਂ ਬਲੌਰੀ, ਜਾਣੋ ਮੋਤੀਆਂ ਦੇ ਦਾਣੇ ਤੇਰੇ ਦੰਦ ਬੱਲੀਏ। ਕੰਧ ਜਿਹਾ ਮੱਥਾ ਅਤੇ ਅੱਖੀਆਂ ਬਲੌਰੀ, ਜਾਣੋ ਮੋਤੀਆਂ ਦੇ ਦਾਣੇ ਤੇਰੇ ਦੰਦ ਬੱਲੀਏ।
क्या बात है।
ਨੀ ਕਰ ਮਿੱਤਰਾਂ ਦੀ, ਮਿੱਤਰਾਂ ਦੀ ਖੰਗ ਖੰਗ ਬੱਲੀਏ, ਨੀ ਕਰ ਮਿੱਤਰਾਂ ਦੀ, ਹੋ ਮਿੱਤਰਾਂ ਦੀ ਬੀਹੀ ਵਿੱਚੋਂ ਲੰਘ ਬੱਲੀਏ।
ਤੂੰ ਹੀ ਮੇਰੀ ਜਿੰਦ ਜਾਨ, ਤੂੰ ਹੀ ਮੇਰਾ ਪਿਆਰ ਵੇ, ਤੂੰ ਹੀ ਮੇਰੀ ਜਿੰਦ ਜਾਨ, ਤੂੰ ਹੀ ਮੇਰਾ ਪਿਆਰ ਵੇ।
ਆਹਾ। ਤੂੰ ਹੀ ਮੇਰੀ ਜਿੰਦ ਜਾਨ, ਤੂੰ ਹੀ ਮੇਰਾ ਪਿਆਰ ਵੇ।
ਕਰ ਲੈ ਯਕੀਨ ਸੱਚ ਆਖਾਂ ਸੋਹਣੇ ਯਾਰ ਵੇ। ਤੂੰ ਹੀ ਮੇਰੀ ਜਿੰਦ ਜਾਨ, ਤੂੰ ਹੀ ਮੇਰੀ ਜਿੰਦ ਜਾਨ, ਤੂੰ ਹੀ ਮੇਰੀ ਜਿੰਦ ਜਾਨ, ਤੂੰ ਹੀ ਮੇਰਾ ਪਿਆਰ ਵੇ। ਕਰ ਲੈ ਯਕੀਨ ਸੱਚ ਆਖਾਂ ਸੋਹਣੇ ਯਾਰ ਵੇ। ਮੱਲੋ ਮੱਲੀ ਲੱਗ ਗਈਆਂ ਵੱਟਿਆਂ ਨਾ ਮੰਨ, ਜੱਟ ਨੂੰ ਬਣਾਏ ਸੀ ਮੈਂ ਲੱਖ ਹਾਣੀਆਂ। ਅੱਜ ਕੱਲ ਲੜੀ, ਕੱਲ ਲੜੀ ਤੇਰੀ ਮੇਰੀ ਅੱਖ ਹਾਣੀਆਂ ਵੇ,
ਆ ਆ ਨੀ ਕਦੇ ਮਿੱਤਰਾਂ ਦੀ ਬੀਹੀ ਵਿੱਚੋਂ ਲੰਘ ਬੱਲੀਏ,
ਅੱਜ ਕੱਲ ਲੜੀ ਤੇਰੀ ਮੇਰੀ ਅੱਖ ਹਾਣੀਆਂ,
ਕਦੇ ਮਿੱਤਰਾਂ ਦੀ ਖੰਘ ਵਿੱਚ ਖੰਘ ਬੱਲੀਏ।
ਅੱਜ ਕੱਲ ਲੜੀ ਤੇਰੀ ਮੇਰੀ ਅੱਖ ਹਾਣੀਆਂ।
ਅੱਛਾ, ਲੈਜੈਂਡ ਜੋੜੀ ਸੀ ਇਹ ਵਾਲੀ। ਇਹ ਮੈਂ ਤੁਹਾਨੂੰ ਦੱਸਾਂ, ਚਮਕੀਲੇ ਤੋਂ ਬਾਅਦ ਸਮਝ ਲਓ ਕਿ ਇਹ ਜੋੜੀ ਬੜੀ ਫੇਮਸ ਹੋਈ ਸੀ, ਮਹੁੰਮਦ ਸਦੀਕ, ਰਣਜੀਤ ਕੌਰ, ਉਸ ਤੋਂ ਬਾਅਦ ਕੇ ਦੀਪ ਤੇ ਜਗਮੋਹਨ ਕੌਰ। ਇਹ ਤਕਰੀਬਨ ਕੁਲਦੀਪ ਮਾਣਕ ਸੋਲੋ ਰਿਹਾ, ਉਹ ਜ਼ਿਆਦਾ ਸੋਲੋ ਰਿਹਾ, ਉਹ ਕੁੜੀਆਂ ਨਾਲ ਹੀ ਰਿਹਾ।
ਹੂੰ ਕੁਲਦੀਪ ਮਾਣਕ ਵੀ ਅੱਛਾ। ਅੱਛਾ।
ਜੋੜੀ ਦੀ ਜਿਹੜੀ ਗੱਲ ਹੋਏਗੀ ਨਾ, ਉਹਦੇ ਵਿੱਚ ਕੇ ਦੀਪ, ਜਗਮੋਹਨ ਕੌਰ, ਇਹਨਾਂ ਦੀ ਜੋੜੀ ਬੜੀ ਹਿੱਟ ਗਈ ਹੈ।
ਹੂੰ।
ਚਮਕੀਲੇ ਦੀ ਤੇ ਅਮਰਜੋਤ ਦੀ, ਮੁਹੰਮਦ ਸਦੀਕ ਦੀ ਤੇ ਰਣਜੀਤ ਕੌਰ ਦੀ, ਇਹਨਾਂ ਦੀ ਜੋੜੀਆਂ ਬੜੀਆਂ ਹਿੱਟ ਰਹੀਆਂ।
ਅਮਰਜੋਤ। ਹੂੰ।
ਕੁਲਦੀਪ ਮਾਣਕ ਸੋਲ, ਇਹਨਾਂ ਦੀ ਸ਼ਾਦੀ ਨਹੀਂ ਸੀ ਹੋਈ ਆਪਸ, ਇਹਨਾਂ ਦੀ ਜੋੜੀ ਸੀ, ਇਹਨਾਂ ਦੀ ਜੋੜੀ ਸੀ, ਪਰ ਹੈ ਦੋਨੋਂ ਹੀ ਜਿਹੜੀ ਇਹਨਾਂ ਦੀ ਪੈਦਾਇਸ਼ ਉਹ ਪਾਕਿਸਤਾਨ ਦੀ ਹੈ।
ਅੱਛਾ, ਇਹਨਾਂ ਦੀ ਵੀ ਸ਼ਾਦੀ ਹੋਈ ਸੀ ਆਪਸ? ਅੱਛਾ, ਜੋੜੀ ਸੀ। ਅੱਛਾ।
ਇਹ ਮੁਹੰਮਦ ਸਦੀਕ ਸਾਹਿਬ ਵੀ ਪਾਕਿਸਤਾਨ 'ਚ ਪੈਦਾ ਹੋਏ ਸੀ ਤੇ ਅ, ਜਗਮੋਹਨ ਕੌਰ ਵੀ। ਇਹ ਸਮਝੋ ਕਿ ਸੰਤਾਲੀ ਤੋਂ ਵੰਡ ਤੋਂ ਬਾਅਦ ਉਧਰ ਚਲੇ ਗਏ ਸੀ ਫਿਰ।
ਹੂੰ
ਫਿਰ ਉੱਥੇ ਜਾ ਕੇ ਇਹਨਾਂ ਦੀ ਚੜ੍ਹਾਈ ਵਾਹਵਾ ਹੋ ਗਈ, ਫਿਰ ਬਹੁਤ ਜ਼ਿਆਦਾ ਇਹਨਾਂ ਦੀ ਚੜ੍ਹਾਈ ਹੋਈ।
ਅੱਛਾ, ਪੱਗ ਨੂੰ ਉਹਨਾਂ ਨੇ ਸਹੀ ਹੈ।
ਹਾਂ, ਇਹਨਾਂ ਦੀ ਪੱਗ ਸ਼ੁਰੂ ਤੋਂ ਹੀ ਧੁੱਲੇ ਵਾਲੀ ਹੁੰਦੀ ਸੀ, ਉਹਨੂੰ ਕਹਿੰਦੇ ਧੁੱਲੇ ਵਾਲੀ ਪੱਗ ਕਹਿੰਦੇ ਸੀ।
ਧੁੱਲੇ ਵਾਲੇ ਕਰ।
ਇਹ ਧੁੱਲਾ ਹੀ ਕੱਢਦੇ ਹੁੰਦੇ ਸੀ ਐ ਨੂੰ, ਇੱਕ ਇਹ
ਹੂੰ।
ਅੱਛਾ, ਇੱਧਰ ਆਪਣੇ ਵਾਲੀ ਸਾਈਡ ਤੇ ਹਜੇ ਵੀ ਇਹ ਪੱਗ ਪਾਈ ਜਾਂਦੀ ਹੈ।
ਕਰਦੇ ਹੁੰਦੇ ਸੀ।
ਹਰੇ ਵੀ ਪਾਈ ਜਾਂਦੀ ਹੈ।
ਹਾਂ, ਇਹ ਵੱਡੇ ਸਾਡੇ ਪੰਚਾਇਤੀ ਜਿਹੜੇ ਬੰਦੇ ਨੇ, ਵਡੇਰੇ ਨੇ, ਉਹ ਹਜੇ ਵੀ ਆ।
ਇਹ ਹਾਂ, ਜਿਹੜੇ ਵਡੇਰੇ ਨੇ ਜਿਹੜੇ, ਉਹਨਾਂ ਨੇ ਪਾਈਆਂ ਹੁੰਦੀਆਂ ਨੇ ਇਹੋ ਜਿਹੀਆਂ ਪੱਗਾਂ।
ਸਮਝ ਲਓ ਕਿ ਜਿਹਨੇ ਫੈਸਲਾ ਕਰਨਾ ਨਾ, ਉਹਦੇ ਸਿਰ ਤੇ ਆ ਪੱਗ ਹੁੰਦੀ ਆ।
ਉਹ ਦੂਰੋਂ ਹੀ ਪਤਾ ਚੱਲ ਜਾਂਦਾ ਕਿ ਯਾਰ ਕੋਈ ਬੰਦਾ ਆ ਰਿਹਾ,
ਇਹ ਵੱਡਾ
ਹਾਂ,
ਕੋਈ ਕੋਈ ਬੰਦਾ ਆ ਰਿਹਾ।
ਬੰਦਾ ਹੈਗਾ ਤੇ ਇਹਦੇ ਸਿਰ ਤੇ ਉਹ ਪੱਗ ਹੁੰਦੀ ਆ।
ਉਹ ਜਿਵੇਂ ਆਪਣਾ ਉਹ ਤੁਹਾਡੀ ਗੱਲ ਠੀਕ ਹੈ, ਪੰਚਾਇਤ ਪੰਚੂਤ ਕਰਨ ਵਾਲੇ ਜਿਹੜੇ ਨੇ, ਉਹਨਾਂ ਦੇ ਸਿਰਾਂ ਤੇ ਐਵੇਂ ਹੀ ਉਹਨਾਂ ਨੇ ਆਪਣਾ।
ਹਾਂ, ਇਹ ਸਮਝ ਲਓ ਕਿ ਪੰਚਾਇਤੀ ਬੰਦਾ ਦੂਰੋਂ ਪਤਾ ਚੱਲ ਜਾਂਦਾ ਸੀ ਕਿ ਯਾਰ ਇਹਦੇ ਸਿਰ ਤੇ ਪੱਗ ਹੈ, ਪੰਚਾਇਤ ਇਹਨੇ ਇਹਨੇ ਫੈਸਲਾ ਇਹਨੇ ਕਰਨਾ।
ਲੇਕਿਨ ਐਨਰਜੀ, ਵਾਇਸ ਕੁਆਲਿਟੀ ਕਮਾਲ ਦੀ ਸੀ, ਅਮੇਜ਼ਿੰਗ ਸੀ।
ਹੂੰ ਮੁਹੰਮਦ ਸਦੀਕ ਸਾਹਿਬ ਦਾ ਇੱਕ ਦੌਰ ਰਿਹਾ, ਨਾਮ ਬਹੁਤ ਨਾਮ ਰਿਹਾ ਯਾਰ ਇਹਨਾਂ ਦਾ।
ਠੀਕ ਹੈ ਸਦੀਕ ਸਾਹਿਬ। ਅੱਛਾ, ਆਏ ਅੱਜ ਵੀ ਮਤਲਬ ਕਿ ਕਾਫੀ ਉਮਰ ਹੋ ਗਈ ਹੋਈ ਹੈ ਇਹਨਾਂ ਦੀ ਹੁਣ। ਇਹ ਮਤਲਬ ਮੈਂ ਇਹਨਾਂ ਨੂੰ ਦੇਖਿਆ ਤਕਰੀਬਨ ਛੇ ਕੁ ਮਹੀਨੇ ਪਹਿਲੇ ਇਹਨਾਂ ਦੀ ਦੇਖਿਆ ਲਾਈਵ ਇਹਨਾਂ ਨੂੰ, ਠੀਕ
ਕਾਫੀ ਉਮਰ ਹੁਣ ਤੇ ਹੋ ਗਈ, ਹੁਣ ਤੇ ਹੁਣ ਨਹੀਂ ਗਾਉਂਦੇ।
ਹਾਂ
ਹੈ, ਤੇ ਏਜ ਕਾਫੀ ਹੋ ਗਈ ਹੋਈ ਹੈ, ਲੇਕਿਨ
ਨਹੀਂ, ਹੁਣ ਇਹਨਾਂ ਗਾਉਂਦੇ ਹੀ ਨਹੀਂ ਹੈ।
ਹਾਂ,
ਨਾਮ ਅੱਜ ਵੀ ਉਵੇਂ ਹੀ ਹੈ ਬਰਕਰਾਰ
ਨਾਮ ਆ ਹਾਂ, ਨਾਮ ਮੁਹੰਮਦ
ਅੱਜ ਵੀ ਸਹੀ।
ਕਿ ਅਗਰ ਦਿਲਜੀਤ ਨੇ ਉਹਨਾਂ ਨੂੰ ਆਪਣੀ ਸਟੇਜ ਤੇ ਬੁਲਾਇਆ, ਜਿੱਥੇ
ਸਦੀਕ ਹੋਣੇ।
ਹੂੰ।
ਉਹ ਖੁਦ ਪਰਫਾਰਮ ਕਰਦੇ ਪਏ ਸੀ, ਉਹਨਾਂ ਦਾ ਲਿਆ ਕੇ ਪਰਫਾਰਮ ਕਰਾਇਆ, it's means fan,
ਹਾਂ,
ਫੈਨ।
ਵੱਡੇ ਫੈਨ। ਉਹ ਕਹਿੰਦੇ ਜੀ ਮੈਂ ਤੁਹਾਡਾ ਵੱਡਾ ਫੈਨ ਹਾਂ ਤੇ
ਹੂੰ।
ਵੱਡਾ ਫੈਨ ਉਹਨੇ ਬੁਲਾਇਆ।
ਮੈਂ ਤੁਹਾਨੂੰ ਸੁਣਦਾ ਆ ਰਿਹਾ।
ਉਸ ਤੋਂ ਬਾਅਦ ਪੀਟੀਸੀ ਪੰਜਾਬੀ ਦਾ ਐਡਾ ਵੱਡਾ ਚੈਨਲ ਹੈਗਾ, ਉਹਨਾਂ ਨੇ ਆਪਣੇ ਸ਼ੋਅ ਤੇ ਬੁਲਾਇਆ ਸੀ। ਉਦੋਂ ਹੰਸ ਰਾਜ ਹੰਸ ਜੀ ਨੇ ਇਹਨਾਂ ਨੂੰ ਆਪਣੇ ਨਾਲ ਨਾਲ ਉਹਨਾਂ ਦੇ ਨਾਲ ਖੜੇ ਹੋ ਕੇ ਇਹਨਾਂ ਨੇ ਗੀਤ ਗਾਏ ਸੀ ਦੋਨਾਂ ਨੇ।
ਸਹੀ।
ਮੁਹੰਮਦ ਸਦੀਕ ਦੇ ਆਪਣੇ ਟਾਈਮ ਦੇ ਵਿੱਚ ਬੜੀ ਚੜ੍ਹਾਈ ਰਹੀ ਹੈ।
ਮਿੱਤਰਾਂ ਦੀ ਖੰਘ ਵਿੱਚ ਖੰਘ, ਖੰਡ ਵਿੱਚ ਖੰਡ ਬੱਲੀਏ।
ਜਿਵੇਂ ਉਹ ਚਮਕੀਲਾ ਸੀ ਨਾ ਆਪਣੇ ਦੌਰ ਵਿੱਚ, ਉਵੇਂ ਉਵੇਂ ਇਹਨਾਂ ਦੀ ਵੀ ਚੜਾਈ ਸੀ।
ਇਹ ਸਮਝੋ ਕਿ ਵੀਰੇ ਨਾਲ ਗੱਲ ਹੁੰਦੀ ਪਈ ਸੀ, ਕਹਿੰਦਾ ਮੁਹੰਮਦ ਸਦੀਕ ਸਾਹਿਬ ਦੀ ਆਵਾਜ਼ ਤੇ ਅਖਾੜਾ ਜਦੋਂ ਲੱਗਦਾ ਹੁੰਦਾ ਸੀ ਨਾ, ਇੱਕ ਵਾਰੀ ਪਤਾ ਚੱਲ ਜਾਂਦਾ ਸੀ।
ਖੰਘ ਵਿੱਚ ਖੰਡ ਬੋਲੀ।
ਕਹਿੰਦਾ ਇਹਨਾਂ ਨੇ ਪਹਿਲੇ ਪਾਕਿਸਤਾਨ 'ਚ ਹੀ ਇੱਕ ਦੋ ਅਖਾੜੇ ਸ਼ੋਅ ਲਾਣੇ ਸ਼ੁਰੂ ਕੀਤੇ ਆ, ਪਰ ਕਹਿੰਦਾ ਪਾਕਿਸਤਾਨੀ ਤੁਹਾਡੇ ਵਿੱਚ ਉਧਰ ਉਧਰ ਜਦੋਂ ਵੰਡ ਨਹੀਂ ਸੀ ਹੋਈ, ਉਦੋਂ ਕਹਿੰਦੇ ਇਹਨਾਂ ਦੀ ਇੰਨੀ ਚੜ੍ਹਾਈ ਨਹੀਂ ਸੀ, ਕਿਉਂਕਿ ਲੋਕ ਵੱਡਾ ਬੜਾ ਸੀ ਪੰਜਾਬ ਉਦੋਂ, ਉਦੋਂ ਲੋਕ ਨੂੰ ਪਤਾ ਨਹੀਂ ਸੀ ਹੁੰਦਾ ਕਿ ਜਦੋਂ ਕਹਿੰਦਾ ਫਿਰ ਵੰਡ ਪਈ ਏ, ਵੰਡ ਤੋਂ ਬਾਅਦ ਮੁਹੰਮਦ ਸਦੀਕ ਸਾਹਿਬ ਇੱਧਰ ਆਏ ਨੇ।
ਹੂੰ। ਹੂੰ।
ਉਸ ਤੋਂ ਬਾਅਦ ਇਹਨਾਂ ਨੇ ਆ ਕੇ ਅਖਾੜੇ ਲਾਣੇ ਸ਼ੁਰੂ ਕੀਤੇ ਨੇ। ਪਹਿਲੇ ਸੋਲੋ ਲਾਉਂਦੇ ਰਹੇ ਨੇ, ਸੋਲੋ ਲਾਉਣ ਤੋਂ ਬਾਅਦ ਫਿਰ ਇਹਨਾਂ ਦੀ ਰਣਜੀਤ ਮੈਡਮ ਰਣਜੀਤ ਕੌਰ ਦੇ ਨਾਲ ਇਹਨਾਂ ਦੀ ਜੋੜੀ ਬਣੀ ਹੈ। ਜੋੜੀ ਫਿਰ ਇਹਨਾਂ ਦੀ ਬੜੀ ਹਿੱਟ ਗਈ ਹੈ। ਫਿਰ ਲੋਕਾਂ ਨੇ ਕਹਿੰਦੇ ਚਮਕੀਲੇ ਤੋਂ ਬਾਅਦ ਨਾ ਡਿਮਾਂਡ ਹੀ ਇਹਨਾਂ ਦੀ ਕਰਦੇ ਹੁੰਦੇ ਸੀ ਕਿ ਸਾਨੂੰ ਇਹਨਾਂ ਸਾਡੇ ਵਿਆਹ ਦੇ ਅਖਾੜਾ ਇਹਨਾਂ ਦਾ ਲੱਗੇ।
ਹਾਂ, ਜ਼ਾਹਿਰ ਗੱਲ ਹੈ, ਇਹ ਲੋਕਾਂ ਨੂੰ ਅਹ ਲੋਕਾਂ ਨੂੰ ਇਹ ਜ- ਉਹੋ ਜਿਹੇ ਲੋਕ ਚਾਹੀਦੇ ਨੇ ਜਿਨ੍ਹਾਂ ਦੀ ਆਵਾਜ਼ ਚੰਗੀ ਹੋਏ, ਜਿਹੜੇ ਉਹਨਾਂ ਦੇ ਸ਼ਾਦੀ ਵਿਆਹ ਤੇ ਆ ਕੇ ਮਤਲਬ ਕਿ ਰੌਣਕ ਲਾ ਸਕਣ ਉਹਨਾਂ ਦੀਆਂ ਖੁਸ਼ੀਆਂ ਨੂੰ।
ਬਿਲਕੁਲ ਲਾਣ ਇਹ ਬੜਾ ਸ਼ੁਗਲੀ ਬੰਦਾ ਹੈ। ਵੇਖਿਆ ਜਾਵੇ ਨਾ ਉਦੋਂ ਉਦੋਂ ਹੁਣ ਤੇ ਥੋੜੇ ਜਿਹੇ ਬੁਢਾਪੇ ਵਿੱਚ ਹੋ ਗਏ ਨੇ, ਆਪਣੇ ਦੌਰ ਦੇ ਵਿੱਚ ਬੜਾ ਸ਼ੁਗਲ ਲਾਉਂਦੇ ਹੁੰਦੇ ਸੀ ਇਹ। ਇੱਕ ਇਹ ਤੇ ਇੱਕ ਕੇ ਦੀਪ, ਇਹ ਦੋਨੋਂ ਨਾ ਆਪਣੇ ਉਹਨਾਂ ਨੇ ਅਖਾੜੇ ਦੇ ਵਿੱਚ ਇੰਨਾ ਕੁ ਸ਼ੁਗਲ ਲਾ ਦੇਣਾ ਨਾ ਕਿ ਬੰਦਾ ਹੱਸ ਹੱਸ ਕੇ ਅਖੀਰ ਹੋ ਜਾਂਦੀ ਸੀ। ਬੜਾ ਸ਼ੁਗਲ ਲਾਉਂਦੇ ਹੁੰਦੇ ਸੀ।
ਸਹੀ ਹੈ।
ਤੇ ਕਿਦਾਂ ਦਾ ਲੱਗਾ ਵੀਰਿਆਂ ਨੂੰ ਕਮੈਂਟ ਕਰਕੇ ਲਾਜ਼ਮੀ ਦੱਸਣਾ। ਮੁਹੰਮਦ ਸਦੀਕ ਸਾਹਿਬ ਦੇ ਫੈਨ ਤੇ ਮੇਰਾ ਖਿਆਲ ਚੜ੍ਹਦਾ ਤੇ ਲਹਿੰਦਾ ਪੰਜਾਬ ਦੋਵੇਂ ਨੇ, ਤੇ ਕਮੈਂਟ ਕਰਕੇ ਲਾਜ਼ਮੀ ਦੱਸਣਾ ਕਿਦਾਂ ਦਾ ਲੱਗਾ ਤੁਹਾਨੂੰ ਸ਼ੋਅ।
ਦੋਨੋਂ ਹੀ ਨੇ।
ਅੱਲਾ ਹਾਫਿਜ਼।
ਮਿਲਦੇ ਹਾਂ ਅਗਲੀ ਵੀਡੀਓ 'ਚ।